ਸ਼ੂਟਰ ਤਾਂ ਹੈਗੇ ਸੀ ਦੋ, ਨਿਰਮਲ ਤੇ ਕੁਲਦੀਪ, ਲੇਕਿਨ ਉਹਦਾ ਜਿਹੜਾ ਲਾਇਸੈਂਸ ਸੀ, ਉਹ ਲਾਇਸੈਂਸੀ ਰਿਵਾਲਵਰ ਸੀ ਡੇਰੇ ਦੇ ਪ੍ਰਬੰਧਕ ਉਸ ਵੇਲੇ ਦੇ ਕ੍ਰਿਸ਼ਨ ਦਾ। ਉਹਦੀ ਫੋਰੈਂਸਿਕ ਜਾਂਚ ਹੋਈ। ਫੋਰੈਂਸਿਕ ਜਾਂਚ 'ਚ ਬਿਲਕੁਲ ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਇਹ ਰਿਪੋਰਟ ਦੇਤੀ ਕਿ ਠੀਕ ਇਹ ਇਹੀ ਵੈਪਨ ਹੈ।
Panchkula CBI court ਨੇ ਸਾਡੇ ਫਾਦਰ ਦੇ ਮਰਡਰ ਕੇਸ ਦੇ ਵਿੱਚ ਗੁਰਮੀਤ ਰਾਮ ਰਹੀਮ ਸਣੇ ਤਿੰਨ ਜਿਹੜੇ ਹੋਰ ਆਰੋਪੀ ਸੀ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਮੈਟਰ ਜੋ ਹੈ ਦੁਬਾਰਾ ਲਿਸਟਡ ਹੋਇਆ ਤਾਂ ਲਗਭਗ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹਦੇ ਵਿੱਚ ਪ੍ਰੋਨਾਂਸਮੈਂਟ ਹੋਏਗੀ। ਕੋਰਟ ਜੋ ਹੈ ਉਸ ਮੈਟਰ ਦੇ ਵਿੱਚ ਜਦੋਂ ਜਜਮੈਂਟ ਡਿਕਟੇਟ ਕਰਵਾ ਰਿਹਾ ਤਾਂ ਉਹਨਾਂ ਨੂੰ ਕੁਝ ਚੀਜ਼ਾਂ ਨੂੰ ਲੈ ਕੇ ਕਲੈਰੀਫਿਕੇਸ਼ਨ ਚਾਹੀਦਾ ਸੀ। ਸੀਬੀਆਈ ਨੇ ਇਸ ਇਨਵੈਸਟੀਗੇਸ਼ਨ ਨੂੰ ਬੜੇ ਸੁਚੱਜੇ ਢੰਗ ਨਾਲ ਅੰਜਾਮ ਤੱਕ ਪਹੁੰਚਾਇਆ ਔਰ ਗੁਰਮੀਤ ਰਾਮ ਰਹੀਮ ਸਮੇਤ ਬਾਕੀ ਜਿਹੜੇ ਤਿੰਨ, ਕ੍ਰਿਸ਼ਨ ਲਾਲ ਪ੍ਰਬੰਧਕ ਔਰ ਦੋ ਜਿਹੜੇ ਸ਼ੂਟਰ ਸੀ, ਚਾਰਾਂ ਨੂੰ ਆਰੋਪੀ ਬਣਾ ਕੇ ਸੀਬੀਆਈ ਨੇ ਉਹਨਾਂ ਦੇ ਖਿਲਾਫ ਚਲਾਨ ਦਾਖਲ ਕੀਤਾ।
ਅੱਛਾ, ਜਿਹੜਾ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ ਗੁਰਮੀਤ ਸਿੰਘ ਰਾਮ ਰਹੀਮ ਨੂੰ, ਉਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਅੱਜ ਜਦੋਂ ਉਹ ਸਜ਼ਾ ਯਾਫਤਾ ਹੈ ਤਾਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਤੋਂ ਬਾਅਦ ਵੀ ਅੱਜ ਉਹ ਇਸੇ ਤਰੀਕੇ ਨਾਲ ਇਸ ਮਸ਼ੀਨਰੀ ਦਾ ਇਸਤੇਮਾਲ ਕਰ ਰਿਹਾ ਹੈ।
ਗੁਰਮੀਤ ਸਿੰਘ ਰਾਮ ਰਹੀਮ ਦੇ ਨਾਲ ਜੁੜਿਆ ਜਿਹੜਾ ਕੇਸ ਹੈ, ਉਹ Punjab and Haryana High Court ਦੇ ਵਿੱਚ ਅਚਾਨਕ ਜਿਹੜਾ ਲਿਸਟ ਹੁੰਦਾ ਤੇ ਪਹਿਲਾਂ ਇਹ ਵੀ ਚਰਚਾਵਾਂ ਕਿਤੇ ਨਾ ਕਿਤੇ ਚੱਲੀਆਂ ਸੀ ਕਿ ਸ਼ਾਇਦ ਉਸ ਜਿਹੜਾ ਹੈਗਾ ਕੇਸ ਦੇ ਵਿੱਚ ਤਾਂ ਕੋਈ ਨਾ ਕੋਈ ਫੈਸਲਾ ਜਿਹੜਾ Punjab and Haryana High Court ਵੱਲੋਂ ਸੁਣਾਇਆ ਜਾ ਸਕਦਾ। ਪੂਰਾ ਜਿਹੜਾ ਮਾਮਲਾ ਹੈਗਾ ਉਹ ਪੱਤਰਕਾਰ ਛਤਰਪਤੀ ਦੇ ਮਰਡਰ ਦਾ ਇਹ ਹੈਗਾ ਤੇ ਇਸ ਵਿੱਚ ਕਿਉਂਕਿ 2019 ਦੇ ਵਿੱਚ ਅਪੀਲ ਪਾਈ ਗਈ ਸੀਗੀ ਕਿ ਜਿਹੜਾ ਫੈਸਲਾ ਜੋ ਸੀਗਾ ਉਹ ਗਲਤ ਸੀਗਾ, ਉਸ ਬਾਰੇ ਜਿਹੜਾ ਹੈਗਾ ਉਹ ਅੱਜ ਮੈਟਰ ਜਿਹੜਾ ਲਿਸਟਡ ਸੀਗਾ, ਉਸ 'ਚ ਕੀ ਕੁਝ ਹੋਇਆ ਤੇ ਹੁਣ ਨਵੇਂ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੋਰਟ ਵੱਲੋਂ ਵੇਖੀਆਂ ਜਾ ਰਹੀਆਂ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਅੰਸ਼ੁਲ ਛਤਰਪਤੀ ਮੌਜੂਦ ਨੇ, ਜਿਹੜੇ ਕੰਪਲੇਨੈਂਟ ਨੇ ਤੇ ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਦੇ ਮਰਡਰ ਦਾ ਪੂਰਾ ਕੇਸ ਹੈ, ਤੇ ਨਾਲ ਐਡਵੋਕੇਟ ਲੇਖਰਾਜ ਨੇ। ਅੰਸ਼ੁਲ ਜੀ, ਅੱਜ ਜਿਹੜਾ ਇਹ ਲੱਗਣਾ ਸੀ, ਜਿਹੜਾ ਮੈਟਰ ਸੀਗਾ, ਉਹਦੇ 'ਚ ਕੀ ਹੋਇਆ ਤੇ ਕਿਉਂ ਕੋਰਟ ਨੇ ਜਿਹੜਾ ਹੈਗਾ ਲਿਸਟ ਕੀਤਾ ਸੀਗਾ, ਕੀ ਰੀਜ਼ਨ ਸੀ?
ਇਹ ਮਾਮਲਾ ਕਿਉਂਕਿ ਪਿੱਛੇ Panchkula CBI court ਨੇ ਸਾਡੇ ਫਾਦਰ ਦੇ ਮਰਡਰ ਕੇਸ ਦੇ ਵਿੱਚ ਗੁਰਮੀਤ ਰਾਮ ਰਹੀਮ ਸਣੇ ਤਿੰਨ ਜਿਹੜੇ ਹੋਰ ਆਰੋਪੀ ਸੀ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਉਹਦੇ ਖਿਲਾਫ ਉਹਨਾਂ ਨੇ ਅਪੀਲ ਜਿਹੜੀ ਹੈ ਆਨਰੇਬਲ ਕੋਰਟ ਵਿੱਚ ਫਾਈਲ ਕੀਤੀ ਔਰ ਉਸ ਅਪੀਲ ਜਿਹੜੀ ਉਹ ਪਿਛਲੇ ਸਾਲ ਲਗਭਗ ਡੇ ਬਾਈ ਡੇ ਸੁਣੀ ਚੀਫ ਜਸਟਿਸ ਸਾਹਿਬ ਦੀ ਕੋਰਟ ਨੇ ਔਰ ਸਪੈਸ਼ਲ ਡੀਵੀ ਜਿਹੜੀ ਸੀ ਉਹ ਉਹਨੂੰ ਸੁਣ ਰਹੀ ਸੀ ਔਰ ਸਪਟੈਂਬਰ ਦੇ ਵਿੱਚ ਉਸ ਆਰਗੂਮੈਂਟਸ ਜਿਹੜੇ ਸੀ ਉਹ ਕੰਕਲੂਡ ਹੋ ਗਏ ਸੀ, ਕਲੋਜ਼ ਹੋ ਗਏ ਸੀ ਔਰ ਉਸ ਤੋਂ ਬਾਅਦ ਇਹ ਮੈਟਰ ਜਿਹੜਾ ਹੈ ਇਹਦੇ ਤੇ ਫੈਸਲਾ ਰਿਜ਼ਰਵ ਰੱਖਿਆ ਹੋਇਆ ਸੀ। ਲੇਕਿਨ ਅੱਜ ਜਦੋਂ ਇਹ ਮੈਟਰ ਜੋ ਹੈ ਦੁਬਾਰਾ ਲਿਸਟਡ ਹੋਇਆ ਤਾਂ ਲਗਭਗ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹਦੇ ਵਿੱਚ ਪ੍ਰੋਨਾਂਸਮੈਂਟ ਹੋਏਗੀ, ਫੈਸਲਾ ਸੁਣਾਇਆ ਜਾਏਗਾ। ਲੇਕਿਨ ਇੱਥੇ ਆਉਣ ਤੋਂ ਬਾਅਦ ਅੱਜ ਇਹ ਪਤਾ ਲੱਗਿਆ ਕਿ ਕੋਰਟ ਜੋ ਹੈ ਉਸ ਮੈਟਰ ਦੇ ਵਿੱਚ ਜਦੋਂ ਜਜਮੈਂਟ ਡਿਕਟੇਟ ਕਰਵਾ ਰਿਹਾ ਤਾਂ ਉਹਨਾਂ ਨੂੰ ਕੁਝ ਚੀਜ਼ਾਂ ਨੂੰ ਲੈ ਕੇ ਕਲੈਰੀਫਿਕੇਸ਼ਨ ਚਾਹੀਦਾ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਦੁਬਾਰਾ ਇਸ ਕੇਸ ਦੇ ਵਿੱਚ ਰੀ ਹੀਅਰਿੰਗ ਜਿਹੜੀ ਹੈ ਉਹਦੇ ਵਾਸਤੇ ਉਹ ਲਿਸਟਡ ਕੀਤਾ ਕੇਸ। ਔਰ ਅੱਜ ਦੋਨੋਂ ਧਿਰਾਂ ਦੇ ਜਿਹੜੇ ਵਕੀਲ ਨੇ, ਸੀਬੀਆਈ ਵੱਲੋਂ, ਸਾਡੇ ਵੱਲੋਂ ਜਾਂ ਜਿਹੜੇ ਵਿਰੋਧੀ ਧਿਰ ਦੇ ਵਕੀਲ ਨੇ, ਉਹਨਾਂ ਸਾਰਿਆਂ ਵਕੀਲਾਂ ਦੇ ਮੌਜੂਦਗੀ ਵਿੱਚ ਜਦੋਂ ਇਸ ਤੈਅ ਹੋਇਆ, ਕੋਰਟ ਜੋ ਹੈ ਉਹ ਉਹਦੇ ਤੇ ਅੱਜ ਹੀ ਸੁਣਵਾਈ ਕਰਨਾ ਚਾਹ ਰਹੀ ਸੀ, ਲੇਕਿਨ ਵਕੀਲਾਂ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਅੱਗੇ ਸਾਨੂੰ ਇਹਦੇ ਵਿੱਚ ਕੁਝ ਤਾਰੀਖ ਜਿਹੜੀ ਹੈ ਉਹ ਸਾਨੂੰ ਦਿੱਤੀ ਜਾਵੇ, ਸ਼ਾਰਟ ਜਿਹੜੀ ਕੁਝ ਡੇਟ ਦਿੱਤੀ ਜਾਵੇ। ਤਾਂ ਇਹਦੇ ਵਿੱਚ 5 ਫਰਵਰੀ ਤਾਰੀਖ ਜਿਹੜੀ ਹੈ ਉਹ ਇਸ ਕਲੈਰੀਫਿਕੇਸ਼ਨ ਵਾਸਤੇ, ਬਹਿਸ ਵਾਸਤੇ ਰੱਖੀ ਗਈ ਹੈ। ਤਾਂ 5 ਤਰੀਕ ਨੂੰ ਇਹਦੇ ਤੇ ਦੁਬਾਰਾ ਸੁਣਵਾਈ ਹੋਏਗੀ। ਉਸ ਤੋਂ ਬਾਅਦ ਅੱਗੇ ਫਰਦਰ ਇਹ ਕਦੋਂ ਪ੍ਰੋਨਾਂਸ ਕਰਦੀ ਹੈ ਕੋਰਟ ਇਸ ਫੈਸਲੇ ਨੂੰ, ਇਹ ਅੱਗੇ ਹਜੇ ਪਤਾ ਲੱਗੇ।
ਅੱਛਾ, ਇਹ ਸਤੰਬਰ ਦੇ ਵਿੱਚ ਰਿਜ਼ਰਵ ਕੀਤਾ ਸੀਗਾ ਜੀ ਇਹਦਾ?
ਜੀ, ਸਤੰਬਰ 25 ਨੂੰ ਇਹ ਫੈਸਲਾ ਜਿਹੜਾ ਰਿਜ਼ਰਵ ਰੱਖ ਲਿਆ ਸੀ। ਉਹਦੇ ਚ ਸਤੰਬਰ 25 ਨੂੰ ਲਾਸਟ ਆਰਗੂਮੈਂਟਸ ਜਿਹੜੀਆਂ ਨੇ ਉਹ ਹੋਈਆਂ ਸੀ।
ਠੀਕ ਹੈ। ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਐਡਵੋਕੇਟ ਲੇਖਰਾਜ ਨੇ ਸਾਡੇ ਨਾਲ। ਵਕੀਲ ਸਾਹਿਬ, ਤੁਸੀਂ ਦੱਸੋ ਵੀ ਜਿਵੇਂ 5 ਤਰੀਕ ਨੂੰ ਹੁਣ ਦੁਬਾਰਾ ਇਹ ਸੁਣਵਾਈ ਹੋਣੀ ਹੈ ਤਾਂ ਉਹਦੇ 'ਚ ਕੀ ਕੁਝ ਹੋ ਸਕਦਾ ਹੈ? ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਕੋਰਟ ਕਲੈਰੀਫਾਈ ਕਿਹੜੀ ਚੀਜ਼ ਕਰਨੀ ਚਾਹ ਰਹੀ ਹੈ?
ਪੱਤਰਕਾਰ ਛਤਰਪਤੀ ਦੇ ਕਤਲ 'ਚ ਜਿਹੜਾ ਵੈਪਨ ਇਸਤੇਮਾਲ ਹੋਇਆ ਨਾ, ਉਹ ਵੈਪਨ ਸ਼ੂਟਰ ਤਾਂ ਹੈਗੇ ਸੀ ਦੋ, ਨਿਰਮਲ ਤੇ ਕੁਲਦੀਪ, ਲੇਕਿਨ ਉਹਦਾ ਜਿਹੜਾ ਲਾਇਸੈਂਸ ਸੀ ਉਹ ਲਾਇਸੈਂਸੀ ਰਿਵਾਲਵਰ ਸੀ ਡੇਰੇ ਦੇ ਪ੍ਰਬੰਧਕ ਉਸ ਵੇਲੇ ਦੇ ਕ੍ਰਿਸ਼ਨ ਦਾ। ਉਹ ਲਾਇਸੈਂਸੀ ਵੈਪਨ ਸੀ, ਉਹ ਇਸਤੇਮਾਲ ਹੋਇਆ। ਔਰ ਜਦੋਂ ਸ਼ੂਟਰ ਵੀ ਫੜੇ ਗਏ ਔਰ ਉਹਨਾਂ ਤੋਂ ਇਹ ਅਸਲਾ ਬਰਾਮਦ ਹੋਇਆ, ਤਾਂ ਉਦੋਂ ਬਾਅਦ ਫਿਰ ਅਗਲਾ ਕਦਮ ਹੁੰਦਾ ਹੈ ਕਿ ਕੀ ਇਹ ਉਹੀ ਅਸਲਾ ਹੈ ਜਿਹੜੇ ਅਸਲੇ ਚੋਂ ਇਹ ਗੋਲੀਆਂ ਚੱਲੀਆਂ ਨੇ ਔਰ ਇਹਦਾ ਮਰਡਰ ਹੋਇਆ ਹੈ। ਉਹਦੀ ਫੋਰੈਂਸਿਕ ਜਾਂਚ ਹੋਈ। ਫੋਰੈਂਸਿਕ ਜਾਂਚ 'ਚ ਬਿਲਕੁਲ ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਇਹ ਰਿਪੋਰਟ ਦੇਤੀ ਕਿ ਠੀਕ ਇਹ ਇਹੀ ਵੈਪਨ ਹੈ ਜਿਹਦੇ ਚੋਂ ਇਹ ਗੋਲੀਆਂ ਚੱਲੀਆਂ ਤੇ ਪੱਤਰਕਾਰ ਛਤਰਪਤੀ ਦਾ ਮਰਡਰ ਹੋਇਆ। ਲੇਕਿਨ ਲੰਬੇ ਆਰਗੂਮੈਂਟ ਤੋਂ ਬਾਅਦ ਜਦੋਂ ਜੱਜ ਸਾਹਿਬ ਇਹਨੂੰ ਫੈਸਲਾ ਡਿਕਟੇਟ ਕਰਾਉਣ ਲੱਗੇ ਹੈ, ਤਾਂ ਪਰਸੋਂ ਦੇ ਇੱਕ ਆਰਡਰ 'ਚ ਇਹ ਸੀ ਕਿ during the course of dictation ਇਸ ਤਰ੍ਹਾਂ ਦੀ ਇੱਕ ਕਲੈਰੀਫਿਕੇਸ਼ਨ ਦੀ ਉਹਨਾਂ ਨੂੰ ਲੋੜ ਪਈ ਇਸੇ ਵੈਪਨ ਨੂੰ ਲੈ ਕੇ ਔਰ ਫੋਰੈਂਸਿਕ ਲੈਬ ਦੀ ਰਿਪੋਰਟ ਨੂੰ ਲੈ ਕੇ, ਤਾਂ ਉਹਦੇ ਵਾਸਤੇ ਮਾਮਲਾ ਜਿਹੜਾ ਹੈ ਇਹ ਰੀ ਹੀਅਰਿੰਗ ਵਾਸਤੇ ਹੈ। ਔਰ 5 ਤਰੀਕ ਨੂੰ ਉਹ ਜਿਹੜੇ ਕੁਝ ਡਾਊਟ ਨੇ ਉਹ ਦੋਨਾਂ ਧਿਰਾਂ ਵੱਲੋਂ, ਸੀਬੀਆਈ ਵੱਲੋਂ ਵੀ ਔਰ ਡੇਰੇ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ, ਇਹ ਫਰਦਰ ਕਲੈਰੀਫਿਕੇਸ਼ਨ ਵਾਸਤੇ ਰੱਖੀ ਗਈ ਹੈ। ਔਰ ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਮਾਮਲਾ ਜਿਹੜਾ ਹੈ ਉਹ ਰੀ ਹੀਅਰਿੰਗ ਵਾਸਤੇ ਫਿਕਸ ਹੋ ਗਿਆ ਹੈ। ਆਰਡਰ ਕਦੋਂ ਆਏਗਾ, ਇਹ ਇਦੋਂ ਬਾਅਦ ਦੀ ਗੱਲ ਹੈ।
ਠੀਕ ਹੈ। ਤੁਸੀਂ ਦੱਸੋ ਅੰਸ਼ੁਲ ਜੀ, ਕੀ ਲੱਗਦਾ ਕਿ ਕਾਫੀ ਸਾਲ ਹੋ ਗਏ ਨੇ ਤੇ ਕਿਉਂਕਿ ਹੁਣ ਵੀ ਕੋਰਟ ਬੜਾ, ਕਿਉਂਕਿ ਸੈਂਸਿਟਿਵ ਬੜਾ ਮੁੱਦਾ, ਬੜਾ ਗੰਭੀਰ ਮੁੱਦਾ ਹੈਗਾ ਤੇ ਬੜਾ ਬਰੀਕੀ ਦੇ ਨਾਲ ਸਟੱਡੀ ਕਰ ਰਹੇ ਆ ਸਾਰਾ ਕੁਝ, ਤੇ ਕੀ ਲੱਗਦਾ ਹੈਗਾ ਕਿ ਜਿਹੜਾ ਇਨਸਾਫ ਮਿਲੂਗਾ ਤੁਹਾਨੂੰ ਇਸ ਕੋਰਟ ਤੋਂ ਵੀ, ਜਿਵੇਂ ਤੁਹਾਨੂੰ ਹੇਠਲੀ ਕੋਰਟ ਤੋਂ ਮਿਲਿਆ?
ਬਿਲਕੁਲ, ਅਸੀਂ ਲਗਾਤਾਰ, ਸਾਡੇ ਫਾਦਰ ਦਾ ਕਤਲ ਹੋਇਆ 2002 ਦੇ ਵਿੱਚ ਔਰ ਜਦੋਂ ਇਹ ਕਤਲ ਹੋਇਆ, ਅਸੀਂ ਲਗਾਤਾਰ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਅਦਾਲਤੀ ਲੜਾਈ ਨੂੰ ਲੜਦੇ ਆ ਰਹੇ ਹਾਂ ਔਰ ਬੜਾ ਵੈਲ ਪ੍ਰੂਵਡ ਕੇਸ ਹੈ। ਅਸੀਂ ਪਹਿਲਾਂ ਪੁਲਿਸ ਇਨਵੈਸਟੀਗੇਸ਼ਨ ਦੇ ਖਿਲਾਫ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਔਰ ਸੀਬੀਆਈ ਇਨਵੈਸਟੀਗੇਸ਼ਨ ਮੰਗੀ। ਸੀਬੀਆਈ ਨੇ ਇਸ ਇਨਵੈਸਟੀਗੇਸ਼ਨ ਨੂੰ ਬੜੇ ਸੁਚੱਜੇ ਢੰਗ ਨਾਲ ਅੰਜਾਮ ਤੱਕ ਪਹੁੰਚਾਇਆ ਔਰ ਗੁਰਮੀਤ ਰਾਮ ਰਹੀਮ ਸਮੇਤ ਬਾਕੀ ਜਿਹੜੇ ਤਿੰਨ, ਕ੍ਰਿਸ਼ਨ ਲਾਲ ਪ੍ਰਬੰਧਕ ਔਰ ਦੋ ਜਿਹੜੇ ਸ਼ੂਟਰ ਸੀ, ਚਾਰਾਂ ਨੂੰ ਆਰੋਪੀ ਬਣਾ ਕੇ ਸੀਬੀਆਈ ਨੇ ਉਹਨਾਂ ਦੇ ਖਿਲਾਫ ਚਲਾਨ ਦਾਖਲ ਕੀਤਾ। ਵੈਲ ਪ੍ਰੂਵਡ ਕੇਸ ਹੈ। ਪੂਰੇ ਜਿਹੜੀ ਗਵਾਹੀਆਂ ਨੇ, ਉਹਦੇ ਵਿੱਚ ਸਾਰੀਆਂ ਗਵਾਹੀਆਂ ਵੀ ਬੜੀ ਵਧੀਆ ਤਰੀਕੇ ਨਾਲ ਹੋਈਆਂ ਨੇ, ਸਾਰੀ ਫੋਰੈਂਸਿਕ ਐਵੀਡੈਂਸ ਵੀ ਜਿਹੜੀ ਹੈ, ਮੈਡੀਕਲ ਐਵੀਡੈਂਸ ਵੀ ਹੈ ਔਰ ਉਸ ਤੋਂ ਬਾਅਦ 2019 ਵਿੱਚ ਪੰਚਕੂਲਾ ਦੀ ਕੋਰਟ ਨੇ, ਸੀਬੀਆਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ, ਤਾਂ ਸਾਨੂੰ ਜਿਹੜਾ ਹੈ ਉਹ ਪਹਿਲਾ ਇਨਸਾਫ ਮਿਲਿਆ ਉਸ ਵੇਲੇ ਸਾਡੇ ਫਾਦਰ ਦੇ ਕਤਲ ਦੇ ਕੇਸ ਦੇ ਵਿੱਚ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਿਹੜਾ ਹੈ, ਇਹਦੀ ਬਹਿਸ ਸੁਣੀ ਜਾ ਰਹੀ ਹੈ ਉਹਨਾਂ ਦੇ ਅਪੀਲ ਦੇ ਉੱਪਰ, ਗੁਰਮੀਤ ਰਾਮ ਰਹੀਮ ਔਰ ਬਾਕੀ ਸਹਿ ਆਰੋਪੀਆਂ ਦੀ ਅਪੀਲ ਦੇ ਉੱਪਰ, ਤਾਂ ਬਹਿਸ ਬੜੀ ਵਧੀਆ ਹੋਈ ਹੈ। ਸੀਬੀਆਈ ਪ੍ਰੋਸੀਕਿਊਸ਼ਨ ਜਿਹੜਾ ਹੈ, ਉਹਨੇ ਬਿਲਕੁਲ ਬੜੇ ਵਧੀਆ ਤਰੀਕੇ ਨਾਲ ਹਰੇਕ ਚੀਜ਼ ਨੂੰ ਪੁੱਟ ਕੀਤਾ ਹੈ ਕੋਰਟ ਦੇ ਸਾਹਮਣੇ ਕਿ ਕਿਸ ਤਰੀਕੇ ਨਾਲ ਇਹ ਕਤਲ ਹੋਇਆ ਔਰ ਉਹਦੇ ਪਿੱਛੇ ਕੀ ਮੋਟਿਵ ਕੀ ਸੀ ਔਰ ਸਾਰੀ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਿਲਕੁਲ ਕਲੀਅਰ ਕੀਤੀਆਂ ਨੇ। ਤਾਂ ਬੜਾ ਵੈਲ ਪ੍ਰੂਵਡ ਕੇਸ ਹੈ ਔਰ ਸਾਨੂੰ ਬਿਲਕੁਲ ਅਸੀਂ ਮਾਣਯੋਗ ਨਿਆਂਪਾਲਿਕਾ ਤੋਂ ਉਮੀਦ ਕਰਦੇ ਹਾਂ ਕਿ ਨਿਆਂ ਦੀ ਦਰਕਾਰ ਕਰਦੇ ਹਾਂ। ਅੱਜ ਵੀ ਅਸੀਂ ਬਿਲਕੁਲ ਸਾਨੂੰ ਇਹੀ ਉਮੀਦ ਹੈ ਕਿ ਸਾਡੇ ਨਾਲ ਇਨਸਾਫ ਹੋਏਗਾ।
ਅੱਛਾ, ਜਿਹੜਾ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ ਗੁਰਮੀਤ ਸਿੰਘ ਰਾਮ ਰਹੀਮ ਨੂੰ, ਉਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਦੇਖੋ, ਪੈਰੋਲ ਜਿਹੜਾ ਹੈ ਉਹ ਬਿਲਕੁਲ ਇੱਕ ਮੈਂ ਇਹ ਕਹਾਂ ਕਿ ਲੰਮੇ ਸਮੇਂ ਤੋਂ, ਜਦੋਂ ਤੋਂ ਇਹ ਮਾਮਲੇ ਜਿਹੜੇ ਨੇ ਇਹ ਚੱਲ ਰਹੇ ਨੇ 2002 ਦੇ, ਭਾਵੇਂ ਉਹ ਸਾਧਵੀ ਦੇ ਯੌਨ ਸ਼ੋਸ਼ਣ ਦਾ ਮਾਮਲਾ ਸੀ ਜਾਂ ਛਤਰਪਤੀ ਕਾਂਡ ਹੋਇਆ ਜਾਂ ਰਣਜੀਤ ਸਿੰਘ ਦਾ ਮਰਡਰ ਹੋਇਆ, ਇਹ ਮਾਮਲਿਆਂ ਦੀ ਲੰਮੇ ਟਾਈਮ ਤੋਂ ਇਨਵੈਸਟੀਗੇਸ਼ਨ ਚੱਲਦੀ ਆ ਰਹੀ ਸੀ, ਉਸ ਤੋਂ ਬਾਅਦ ਟ੍ਰਾਇਲ ਚੱਲਦਾ ਆ ਰਿਹਾ ਸੀ, ਹੁਣ ਸਜ਼ਾ ਯਾਫਤਾ ਹੈ ਉਹ। ਤਾਂ ਲਗਾਤਾਰ ਉਹ ਬੰਦਾ ਸ਼ੁਰੂ ਤੋਂ ਸਾਰੇ ਐਡਮਿਨਿਸਟ੍ਰੇਟਿਵ ਮਸ਼ੀਨਰੀ ਨੂੰ, ਸਾਡੀ ਸਰਕਾਰੀ ਮਸ਼ੀਨਰੀ ਨੂੰ ਬਿਲਕੁਲ ਫੁੱਟਬਾਲ ਤਰ੍ਹਾਂ ਇਸਤੇਮਾਲ ਕਰਦਾ ਆਇਆ। ਗੁਰਮੀਤ ਰਾਮ ਰਹੀਮ ਇੱਕ ਪ੍ਰਭਾਵਸ਼ਾਲੀ ਵਿਅਕਤੀ ਸੀ। ਅੱਜ ਜਦੋਂ ਉਹ ਸਜ਼ਾ ਯਾਫਤਾ ਹੈ ਤਾਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਤੋਂ ਬਾਅਦ ਵੀ ਅੱਜ ਉਹ ਇਸੇ ਤਰੀਕੇ ਨਾਲ ਇਸ ਮਸ਼ੀਨਰੀ ਦਾ ਇਸਤੇਮਾਲ ਕਰ ਰਿਹਾ ਔਰ ਬੇਜਾ ਇਸਤੇਮਾਲ ਹੋ ਰਿਹਾ ਕਾਨੂੰਨ ਦਾ। ਜਿਸ ਤਰੀਕੇ ਨਾਲ ਸਰਕਾਰ ਉਹਨੂੰ ਦੁਬਾਰਾ ਵਾਰ-ਵਾਰ ਪੈਰੋਲ ਤੇ ਫਰਲੋ ਦੇ ਕੇ ਉਹਨੂੰ ਬਾਹਰ ਲਿਆ ਰਹੀ ਹੈ, ਤਾਂ ਅਸੀਂ ਇਹਦਾ ਹਮੇਸ਼ਾ ਵਿਰੋਧ ਕਰਦੇ ਰਹੇ ਹਾਂ ਕਿ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਹੈ ਸਰਕਾਰ ਜੋ ਇਹਨੂੰ ਵਾਰ-ਵਾਰ ਸੁਵਿਧਾਵਾਂ ਦੇ ਰਹੀ ਹੈ, ਇਹ ਬਿਲਕੁਲ ਗਲਤ ਹੈ, ਕਾਨੂੰਨੀ ਤੌਰ ਤੇ ਵੀ ਗਲਤ ਹੈ। ਜਿਹੜਾ ਸਾਡਾ ਹਰਿਆਣਾ ਦਾ Haryana Good Conduct Prisoner Temporary Release Act ਹੈ, ਜੋ ਪੈਰੋਲ ਲਈ ਕੈਦੀਆਂ ਨੂੰ ਪੈਰੋਲ ਦੇਣ ਲਈ ਬਣਿਆ ਹੋਇਆ ਹੈ, ਤਾਂ ਉਸ ਐਕਟ ਦੇ ਤਹਿਤ ਵੀ ਇਹ ਬਿਲਕੁਲ ਗਲਤ ਹੈ। ਇੱਕ ਹਾਰਡਕੋਰ ਕ੍ਰਿਮੀਨਲ ਹੈ, ਇੱਕ ਰਿਪੀਟਿਡ ਆਫੈਂਡਰ ਹੈ ਗੁਰਮੀਤ ਰਾਮ ਰਹੀਮ, ਜਿਹਨੇ ਦੋ ਰੇਪ ਔਰ ਕਤਲਾਂ ਦੇ ਮਾਮਲੇ ਨੇ, ਇੱਕ ਨਪੁੰਸਕ ਸਾਧੂਆਂ ਨੂੰ ਨਪੁੰਸਕ ਬਣਾਏ ਜਾਣ ਦਾ ਜਿਹੜਾ ਮਾਮਲਾ ਹੈ ਉਹ ਸਬਜੂਡਾਈਸ ਹੈ, ਤਾਂ ਰਿਪੀਟਿਡ ਆਫੈਂਡਰ ਹੈ। ਇਹੋ ਜਿਹੇ ਕੈਦੀ ਨੂੰ ਜਿਹੜਾ ਹੈ ਕਿਸੇ ਵੀ ਤਰੀਕੇ ਨਾਲ ਪੈਰੋਲ ਦਿੱਤਾ ਜਾਣਾ ਜਾਇਜ਼ ਨਹੀਂ ਹੈ। ਅਸੀਂ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਸਰਕਾਰ ਜੋ ਹੈ ਉਹ ਇਹਦੇ ਵਿੱਚ ਬਿਲਕੁਲ ਕਿਤੇ ਨਾ ਕਿਤੇ ਸਾਡਾ ਇਹ ਕਹਿਣਾ ਹੈ ਕਿ ਉਹ ਗਲਤ ਕਰ ਰਹੀ ਹੈ।
ਠੀਕ ਹੈ ਜੀ, ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਤੇ ਹੁਣ 5 ਫਰਵਰੀ ਨੂੰ ਕਹਿ ਸਕਦੇ ਹਾਂ ਕਿ ਹੁਣ ਜਿਹੜੀ ਅਗਲੀ ਸੁਣਵਾਈ ਹੋਣੀ ਹੈ ਤਾਂ ਉਹਦੇ ਵਿੱਚ ਕੋਰਟ ਵੱਲੋਂ ਕਈ ਚੀਜ਼ਾਂ ਕਲੈਰੀਫਾਈ ਕੀਤੀਆਂ ਜਾਣਗੀਆਂ, ਪਰ ਅਜੇ ਜੇ ਆਪਾਂ ਗੱਲ ਕਰੀਏ ਕਿ ਫੈਸਲਾ ਸੁਣਾਉਣ ਦੀ, ਜੇ ਅਜੇ ਉਹਦੇ 'ਚ ਥੋੜਾ ਸਮਾਂ ਲੱਗ ਸਕਦਾ, ਕਿਉਂਕਿ ਅਜੇ ਕੋਰਟ ਜਿਹੜੀ ਹੈ ਉਹ ਕੱਲੀ ਕੱਲੀ ਚੀਜ਼ ਨੂੰ ਕਲੈਰੀਫਾਈ ਕਰ ਰਹੀ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਹੋਊਗਾ ਉਹ ਇਸ ਮੈਟਰ ਤੇ ਸੁਣਾਇਆ ਜਾਊਗਾ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, Rozana Spokesman, ਚੰਡੀਗੜ੍ਹ।